ਸਾਧੂਆਂ ਕੋਲੇ ਸਾਧੂਆਂ ਦਾ ਜੀਵਨ। ਜੀ ਦਾਨ ਦੇ ਆਪਣੇ ਜੀਵਨ ਚੋਂ ਕਿਣਕਾ ਫਿਰ ਸਾਡੇ ਵਰਗੇ ਕਲਯੁਗੀ ਜੀਵਾਂ ਨੂੰ, ਕਲਯੁਗ ਮਾੜਾ ਨਹੀਂ, ਨਾਮ ਜਪਣ ਵਾਲਿਆਂ ਵਾਸਤੇ ਬਹੁਤ ਲਾਭਦਾਇਕ ਹੈ। ਕਲਯੁਗ ਵਿੱਚ ਉਹ ਮਾੜਾ ਜਿਹੜਾ ਮਾੜੇ ਕੁਕਰਮ ਕਰਦਾ ਹੈ, ਠੱਗੀਆਂ ਬੇਈਮਾਨੀਆਂ ਕਰਦਾ ਹੈ। ਸਾਧੂਆਂ ਕੋਲੇ ਸਾਧੂਆਂ ਦਾ ਜੀਵਨ, ਤੇ ਜਦੋਂ ਫਿਰ ਆਪਣੇ ਜੀਵਨ 'ਚ ਇੱਕ ਕਿਣਕਾ ਦੇ ਦਿੰਦੇ ਐਸੇ ਮਹਾਂਪੁਰਖ, ਫਿਰ ਮਹਾਰਾਜ ਜੀ ਕਹਿੰਦੇ ਯਾਦ ਰੱਖੀ, ਤੈਨੂੰ ਕਿਣਕਾ ਨਹੀਂ, ਤੈਨੂੰ ਕਿਣਕੇ ਕਿਣਕੇ ਚੋਂ ਵੀ ਬਹੁਤ ਘੱਟ ਤੋਂ ਘੱਟ ਹੀ ਦੇ ਕੇ ਮਹਾਂਪੁਰਖ ਤਾਰ ਸਕਦੇ। ਜੇ ਕਿਣਕਾ ਮਿਲ ਜਾਏ, ਸ਼੍ਰੀਮਾਨ ਸੰਤ ਬਾਬਾ ਸਾਧੂ ਸਿੰਘ ਜੀ ਮਹਾਰਾਜ ਐਸੇ ਸਤਪੁਰਸ਼ਾਂ ਪ੍ਰਤੀ ਮੇਰੇ ਸਤਿਗੁਰ ਜੀ ਬਾਣੀ ਵਿੱਚ ਕਹਿੰਦੇ ਨੇ, ਕਿਣਕਾ ਤਾਂ ਬਹੁਤ ਵੱਡੀ ਗੱਲ ਹੈ, ਤੇਰੇ ਲਈ ਤਾਂ ਉਹਨਾਂ ਨੂੰ ਕਿਣਕੇ ਤੋਂ ਵੀ ਕੁਝ, ਰਾਈ ਦੇ ਦਾਣੇ ਤੋਂ ਵੀ ਕੁਝ ਐਸਾ ਘੱਟ ਹੋਵੇ ਤੇ ਉਹੋ ਹੀ ਦੇਣਾ ਤੇ ਤੂੰ ਤਰ ਜਾਣਾ। ਤੇ ਜੇ ਕਿਣਕਾ ਮਹਾਂਪੁਰਖ ਦੇ ਦੇਣ ਐਸੇ ਸਤਪੁਰਸ਼, ਤੇ ਗੁਰਮੁਖ ਕੋਟ ਉਧਾਰਦਾ ਭਾਈ ਦੇ ਨਾਵੈ ਇੱਕ ਕਣੀ। ਇੱਕ ਕਿਣਕਾ ਮਹਾਂਪੁਰਖ ਦੇ ਦੇਣ ਤੇ ਕਰੋੜਾਂ ਦਾ ਉਧਾਰ ਕਰ ਸਕਦਾ ਮਹਾਂਪੁਰਖ, ਇੰਨੀ ਕਮਾਈ ਕਰਦੇ ਨਾਮ ਦੀ।